ਨੂੰ ਪਿੰਡ ਦੀ ਸਰਬ ਸਾਂਝੀ ਮੀਟਿੰਗ ਪਿੰਡ ਦੀ ਵਿਹੜੇ ਵਾਲੀ ਧਰਮਸ਼ਾਲਾ ਵਿੱਚ ਹੋਈ ਹੈ, ਜਿਸ ਵਿੱਚ ਸਾਰੇ ਪਿੰਡ ਦੀ ਸਹਿਮਤੀ ਨਾਲ ਇਹਨਾਂ ਵਿਸ਼ਿਆਂ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈ, ਜੋ ਕਿ ਨੰਬਰ 1, ਪ੍ਰਵਾਸੀ ਭਈਆਂ ਨੂੰ ਪਿੰਡ ਵਿੱਚ ਰਹਿਣ ਲਈ ਕੋਈ ਵੀ ਕਮਰਾ ਨਹੀਂ ਦਿੱਤਾ ਜਾਵੇਗਾ। ਨੰਬਰ 2, ਪਿੰਡ ਵਿੱਚ ਕੋਈ ਵੀ ਪੰਚਾਇਤ ਆਉਣ ਤੇ ਇਹਨਾਂ ਦੀ ਕੋਈ ਵੀ ਵੋਟ ਨਹੀਂ ਬਣਾਈ ਜਾਵੇਗੀ। ਨੰਬਰ 3, ਪਿੰਡ ਵਿੱਚ ਕੋਈ ਵੀ ਬੰਦਾ ਇਹਨਾਂ ਪ੍ਰਵਾਸੀਆਂ ਨੂੰ ਰਿਹਾਇਸ਼ ਲਈ ਅਤੇ ਕੰਮਕਾਰ ਲਈ ਜ਼ਮੀਨ ਨਹੀਂ ਦਿੱਤੀ ਜਾਵੇਗੀ। ਨੰਬਰ 4, ਅਗਲੀ ਮੀਟਿੰਗ ਐਤਵਾਰ ਨੂੰ 25/8/2024 ਨੂੰ ਪਿੰਡ ਦੇ ਵੱਡੇ ਗੁਰਦੁਆਰਾ ਸਾਹਿਬ ਵਿਖੇ ਹੋਵੇਗੀ, ਜਿਹਦਾ ਟਾਈਮ ਸ਼ਾਮ ਨੂੰ 4 ਵਜੇ। ਸਾਰੇ ਪਿੰਡ ਨੂੰ ਇਹਨਾਂ ਵਿਸ਼ਿਆਂ ਦੇ ਪੂਰੇ ਪਿੰਡ ਨੂੰ ਇਸ ਦੀ ਪ੍ਰਵਾਨਗੀ ਦਿੱਤੀ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ। ਬਾਕੀ ਵਿਚਾਰ ਵਟਾਂਦਰਾ ਆਪਾਂ ਉਦਣ ਕਰਾਂਗੇ ਅਸਲੀ।
ਅਸੀਂ ਪਿੰਡ ਕੌੜੀ ਦੇ ਵਿੱਚ ਖੜੇ ਹਾਂ, ਜੋ ਕਿ ਤਹਿਸੀਲ ਖੰਨਾ ਦਾ ਪਿੰਡ ਹੈ। ਇੱਥੇ ਕੱਲ ਇੱਕ ਵੀਡੀਓ ਵਾਇਰਲ ਹੁੰਦੀ ਹੈ, ਜਿਸ ਵਿੱਚ ਕਿਹਾ ਗਿਆ ਕਿ ਅਸੀਂ ਪ੍ਰਵਾਸੀ ਮਜ਼ਦੂਰਾਂ ਨੂੰ ਪਿੰਡ ਵਿੱਚੋਂ ਕੱਢਿਆ ਜਾਵੇਗਾ, ਨਾ ਤਾਂ ਉਹਨਾਂ ਨੂੰ ਕੋਈ ਕਮਰਾ ਕਿਰਾਏ ਤੇ ਦਿੱਤਾ ਜਾਵੇਗਾ ਤੇ ਨਾ ਹੀ ਉਹਨਾਂ ਨੂੰ ਕੋਈ ਇੱਥੇ ਕੰਮ ਕਰਨ ਲਈ ਜਗ੍ਹਾ ਦਿੱਤੀ ਜਾਵੇਗੀ। ਇਹ ਵੀਡੀਓ ਵਾਇਰਲ ਹੋਣ ਤੋਂ ਬਾਅਦ ਅਸੀਂ ਕੌੜੀ ਪਿੰਡ ਪਹੁੰਚੇ। ਅਸੀਂ ਕੌੜੀ ਪਿੰਡ ਦੀਆਂ ਤਸਵੀਰਾਂ ਵੀ ਦਿਖਾ ਲੈਂਦੇ ਹਾਂ। ਇਹ ਸੱਥ ਦੇ ਵਿੱਚ ਆ, ਜਿੱਥੇ ਕਿ ਕੁਝ ਲੋਕ ਵੀ ਮੌਜੂਦ ਨੇ ਤੇ ਅਸੀਂ ਕੋਸ਼ਿਸ਼ ਵੀ ਕਰਾਂਗੇ ਗੱਲ ਕਰਨ ਦੀ ਤੇ ਉਹਨਾਂ ਤੋਂ ਜਾਣਾਂਗੇ ਵੀ ਜਿਹੜਾ ਕੱਲ ਇੱਕ ਵੀਡੀਓ ਵਾਇਰਲ ਹੋ ਰਹੀ ਹੈ, ਜੋ ਕਿ ਜਿਸ ਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਵਾਸੀ ਮਜ਼ਦੂਰਾਂ ਨੂੰ ਜੋ ਕਿ ਇੱਥੇ ਆ ਕੇ ਰਹਿ ਰਹੇ ਨੇ, ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤੇ ਅਸੀਂ ਇੱਥੇ ਕੁਝ ਹੈਗੇ ਨੇ, ਉਹਨਾਂ ਤੋਂ ਪੁੱਛਦੇ ਵੀ ਆ ਵੀ ਜਿਹੜੀਆਂ ਇੱਕ ਵੀਡੀਓ ਵਾਇਰਲ ਹੋਈ ਹੈ ਉਸ ਬਾਰੇ। ਕੱਲ ਕੀ ਬਾਈ ਜੀ ਕੀ ਹੋਇਆ ਸੀਗਾ ਇੱਕ ਪਿੰਡ ਦੇ ਵਿੱਚ, ਜਿਹੜਾ ਕੋਈ ਇਕੱਠ ਕੁੱਠ ਹੋਇਆ ਤੁਹਾਡੇ?
ਵੀਰੇ, ਜੋ ਵੀ ਹੈ ਨਾ ਸਾਡੇ ਸੀਨੀਅਰ ਦੱਸਣਗੇ, ਠੀਕ ਹੈ। ਕੱਲ੍ਹ ਨੂੰ ਮੀਟਿੰਗ ਆ, ਕੱਲ੍ਹ ਨੂੰ ਪਹੁੰਚ ਕੇ ਤੁਸੀਂ ਸਾਰੀ ਰਿਪੋਰਟ ਉਹ ਕਰ ਸਕਦੇ ਹੋ।
ਨਹੀਂ, ਹੋਇਆ ਕੀ ਸੀ ਵੈਸੇ ਜੀ?
ਹੋਇਆ ਇਹ ਕਾਫੀ ਸ਼ਿਕਾਇਤਾਂ ਆਈਆਂ ਹੋਈਆਂ ਨੇ ਪਿੰਡ ਦੇ ਵਿੱਚ, ਜਿੱਦਾਂ ਹੁੱਲੜਬਾਜੀ ਹੋ ਗਿਆ, ਚੋਰੀ ਦੇ ਕੇਸਾਂ ਦੇ ਵਿੱਚ ਉਹਦਾ ਰੌਲਾ ਪੈ ਰਿਹਾ। ਬਾਕੀ ਜਿਹੜਾ ਪੰਚਾਇਤ ਫੈਸਲਾ ਕਰੂਗੀ, ਕੱਲ੍ਹ ਨੂੰ ਪਤਾ ਲੱਗਣਾ।
ਅੱਛਾ, ਨਹੀਂ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਵਿੱਚ ਕਿਹਾ ਜਾ ਰਿਹਾ ਕਿ ਪ੍ਰਵਾਸੀਆਂ ਨੂੰ ਬਾਹਰ ਕੱਢਣਾ, ਕੀ ਲੱਗਿਆ ਤੁਹਾਨੂੰ ਵੀ ਪਿੰਡ 'ਚ ਇਕੱਠਾ ਹੋਣ ਦਾ ਕਾਰਨ ਕੀ ਰਿਹਾ ਹੈ?
ਇਕੱਠਾ ਵਜੇ ਜੋ ਫੈਸਲਾ ਆਊਗਾ ਸਾਰਿਆਂ ਨੇ ਰਲ ਕੇ ਕਰਨਾ, ਜਿੱਦਾਂ ਆਊਗਾ ਸਾਰੇ ਪਿੰਡ ਦੇ ਨਾਲ ਹੋਣਗੇ।
ਅੱਛਾ ਜੀ। ਤੇ ਉੱਥੇ ਹੋਰ ਵੀ ਬਜ਼ੁਰਗ ਨੇ, ਉਹਨਾਂ ਨਾਲ ਵੀ ਗੱਲ ਕਰਦੇ ਹਾਂ।
ਬਸ ਠੀਕ ਆ ਜੀ, ਅਸੀਂ ਗੁਰੂ ਕਹਿਣਾ ਸਾਨੂੰ 25 ਦੀ ਆਪਣਾ ਦੇ ਦੇ।
ਹਾਂਜੀ, ਨਹੀਂ ਫਿਰ ਵੀ ਕੀ ਲੱਗਦਾ ਕੀ ਆ?
ਉਹ ਬਸ ਫਿਰ ਠੀਕ ਆ, ਅਸੀਂ ਕੀ ਕਹਿਣਾ ਹੁਣ, ਲੋਕ ਪਰਸੋਂ ਦੇ ਚੌਥੇ ਦੇ ਅਸੀਂ ਨੂੰ ਘੁੰਮੀ ਜਾਂਦੇ ਹਾਂ।
ਅੱਛਾ,
ਨਹੀਂ ਸਾਡਾ ਇੱਥੇ ਕੋਈ ਆਉ ਨਹੀਂ ਹੈਗਾ, ਪਰਸੋਂ ਨੂੰ ਹੋ ਗਈ ਗੱਲ ਬਾਤ ਵੀ ਕੀ ਦੁੱਖ ਆ ਸਾਰਿਆਂ ਨੂੰ ਪਤਾ ਲੱਗ ਜੂ।
ਇੱਥੇ ਅਸੀਂ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ, ਜਿਹੜੇ ਬੈਠੇ ਨੇ ਸੱਥ ਦੇ ਵਿੱਚ ਲੋਕਾਂ ਦਾ ਕਹਿਣਾ ਹੈ ਕਿ ਕੱਲ ਸਾਡੀ ਮੀਟਿੰਗ ਰੱਖੀ ਹੈ, ਜੋ ਪੰਚਾਇਤ ਫੈਸਲਾ ਕਰੇਗੀ ਉਸ ਦੇ ਮੁਤਾਬਕ ਹੀ ਕੀਤਾ ਜਾਵੇਗਾ, ਕਿਉਂਕਿ ਵੱਡਾ ਇਕੱਠ ਪੂਰੇ ਪਿੰਡ ਦਾ ਰੱਖਿਆ ਗਿਆ ਹੈ। ਤੇ ਇਹਨਾਂ ਦਾ ਕਹਿਣਾ ਹੈ ਕਿ ਪਿੰਡ ਦੇ ਵਿੱਚ ਜੋ ਵੀ ਇਹ ਬਾਹਰਲਾ ਵਿਅਕਤੀ ਹੋਵੇਗਾ ਜਾਂ ਮਜ਼ਦੂਰ ਜਾਂ ਕੋਈ ਵੀ ਹੈਗੇ ਨੇ, ਤਾਂ ਉਹਨਾਂ ਨੂੰ ਪਿੰਡ ਦੇ ਵਿੱਚ ਨਹੀਂ ਰਹਿਣ ਦਿੱਤਾ ਜਾਵੇ, ਨਾ ਹੀ ਉਹਨਾਂ ਨੂੰ ਕਮਰਾ ਕਿਰਾਏ ਤੇ ਦਿੱਤਾ ਜਾਵੇਗਾ, ਨਾ ਹੀ ਉਹਨਾਂ ਨੂੰ ਉਹ ਇੱਥੇ ਇਹ ਕੋਈ ਉਹਨਾਂ ਦਾ ਜਿਹੜੀ ਆ ਵੋਟ ਜਿਹੜੀ ਆ ਬਣਾਈ ਜਾਵੇਗੀ। ਹੁਣ ਦੇਖਣਾ ਹੋਵੇਗਾ ਕੱਲ 25 ਤਰੀਕ ਨੂੰ ਕੌੜੀ ਪਿੰਡ ਦੇ ਵਿੱਚ ਜਿੱਥੇ ਵੱਡਾ ਇਕੱਠ ਹੁੰਦਾ ਤੇ ਉਸ ਦੇ ਵਿੱਚ ਕੀ ਫੈਸਲਾ ਲਿਆ ਜਾਂਦਾ, ਕਿ ਇਹ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਕਿ ਜਾਂ ਕੋਈ ਹੋਰ ਸਹਿਮਤੀ ਬਣਦੀ ਆ। ਇਹ ਹੁਣ ਸਮਾਂ ਹੀ ਦੇਖਣ ਵਾਲਾ ਹੋਵੇਗਾ। ਕੱਲ੍ਹ ਐਤਵਾਰ ਨੂੰ ਜਿਹੜੀ ਕਿ ਮੀਟਿੰਗ ਰੱਖੀ ਗਈ ਆ, ਉਸ ਮੀਟਿੰਗ ਦੇ ਵਿੱਚ ਹੀ ਪੂਰੇ ਪਿੰਡ ਵਿੱਚੋਂ ਜੋ ਫੈਸਲੇ ਲਿੱਤੇ ਜਾਣਗੇ, ਉਹ ਫੈਸਲੇ ਦੀਆਂ ਜਿਹੜੀਆਂ ਗੱਲਾਂ ਹੋਣਗੀਆਂ ਤਾਂ ਉਹ ਕੱਲ੍ਹ ਹੀ ਪਤਾ ਲੱਗਣਗੀਆਂ। ਬਾਕੀ ਤਾਂ ਜੋ ਵੀਡੀਓ ਵਾਇਰਲ ਹੋਈ ਆ ਉਸ ਦੇ ਬਾਰੇ ਤਾਂ ਆਸ ਪਤਾ ਲੱਗ ਹੀ ਗਿਆ, ਜੋ ਕਿ ਪਿੰਡ ਦੇ ਨੇ ਦੱਸ ਦਿੱਤਾ ਹੈਗਾ ਕਿ ਜਿਹੜਾ ਹੈਗਾ ਕੱਲ੍ਹ ਇਸ ਲਈ ਅਸੀਂ ਫੈਸਲਾ ਰੱਖਿਆ ਹੈ ਕਿਉਂਕਿ ਇਹਨਾਂ ਦਾ ਕਹਿਣਾ ਹੈ ਕਿ ਜੋ ਪ੍ਰਵਾਸੀ ਮਜ਼ਦੂਰ ਨੇ ਇੱਥੇ ਉਹ ਗਲਤ ਗੱਲਾਂ ਕਰਦੇ ਨੇ ਜਾਂ ਮਾੜੀਆਂ ਹਰਕਤਾਂ ਕਰਦੇ ਨੇ, ਜਿਸ ਕਾਰਨ ਇਹ ਫੈਸਲੇ ਲੈਣ ਲਈ ਪਿੰਡ ਵਾਸੀਆਂ ਨੂੰ ਮਜਬੂਰ ਹੋਣਾ ਪੈ ਰਿਹਾ ਹੈ। ਹੁਣ ਦੇਖਣਾ ਹੋਵੇਗਾ ਕੱਲ੍ਹ ਕੀ ਫੈਸਲਾ ਹੁੰਦਾ ਹੈ। ਖੰਨਾ ਤੋਂ ਵਿਪਨ ਭਾਰਦਵਾਜ, jagbani ਟੀਵੀ।